ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਵੇਲੇ ਅਸਾਮ ਦੇ ਵਿੱਚ ਬੰਦ ਹਨ। ਚਰਚਾ ਛਿੜੀਆਂ ਹੋਈਆਂ ਨੇ ਕਿ ਉਹਨਾਂ ਨੂੰ ਖਡੂਰ ਸਾਹਿਬ ਤੋਂ ਜਿਹੜੀ ਚੋਣ ਲੜਾਈ ਜਾ ਸਕਦੀ ਆ, ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਚੋਣ ਲੜ ਸਕਦੇ ਨੇ। ਤੇ ਬਹੁਤ ਸਾਰੀਆਂ ਫੋਨ ਕਾਲਾਂ ਆਉਂਦੀਆਂ ਨੇ ਕਿ ਬਹੁਤ ਲੋਕਾਂ ਦਾ ਕਹਿਣਾ ਕਿ ਸਿੱਖ ਕੌਮ ਲਈ ਬਹੁਤ ਅਹਿਮ ਫੈਸਲਾ, ਬਹੁਤ ਵਧੀਆ ਫੈਸਲਾ, ਜੇਕਰ ਉਹਨਾਂ ਨੂੰ ਖਡੂਰ ਸਾਹਿਬ ਤੋਂ ਟਿਕਟ ਦਿੱਤੀ ਜਾਵੇ ਜਾਂ ਚੋਣ ਦੇ ਵਿੱਚ ਜਿਹੜਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਉਹ ਲੜਿਆ ਜਾਵੇ, ਟਿਕਟ ਲੜੀ ਜਾਵੇ, ਕਿਉਂਕਿ ਸਿੱਖ ਕੌਮ ਚਾਹੁੰਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਜਲਦੀ ਪੰਜਾਬ ਦੇ ਵਿੱਚ ਆਉਣ ਤੇ ਬਾਹਰ ਆਉਣ। ਸਿੱਖ ਕੌਮ ਨੇ ਵੀ ਇੱਕ ਬਹੁਤ ਵੱਡਾ ਤਹੱਈਆ ਕੀਤਾ ਹੋਇਆ ਹੈਗਾ ਸੋਸ਼ਲ ਮੀਡੀਆ ਤੇ, ਬਹੁਤ ਵੱਡਾ ਜਿਹੜਾ ਇੱਕ ਆਪਾਂ ਕਹਿ ਦਈਏ ਕਿ ਲਹਿਰ ਵੇਖਣ ਨੂੰ ਮਿਲ ਰਹੀ ਆ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਸਿੱਧਾ ਖਡੂਰ ਸਾਹਿਬ ਲੈ ਜਾਂਦੇ ਆ, ਯਾਨੀ ਕਿ ਉੱਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਾਈ ਜਾ ਸਕਦੀ ਆ, ਤਾਂ ਉਹਨਾਂ ਦੀ ਜਿੱਤ ਦੀ ਸੰਭਾਵਨਾ ਲਗਭਗ ਤੈਅ ਆ। ਤੇ ਬਾਕੀ ਹੋ ਸਕਦਾ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ, ਅਕਾਲੀ ਦਲ ਅੰਮ੍ਰਿਤਸਰ ਮਾਨ ਹੋ ਗਿਆ, ਹੋ ਸਕਦਾ ਅਕਾਲੀ ਦਲ ਜਿਹੜਾ ਬਾਦਲ ਆ ਉਹ ਵੀ ਹਮਾਇਤ ਕਰਦੇ, ਜਿਸ ਤਰ੍ਹਾਂ ਦੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ, ਬਿਕਰਮਜੀਤ ਮਜੀਠੀਆ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਕਿ ਕਿਹਾ ਜਾ ਰਿਹਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਧੱਕਾ ਹੋਇਆਗਾ। ਤੇ ਜੇਕਰ ਇਹ ਪੰਜਾਬ ਚਾਹੁੰਦਾ ਗਾ, ਸਿੱਖ ਚਾਹੁੰਦੇ ਨੇ ਕਿ ਬਾਕੀ ਧੱਕਾ ਹੋਇਆਗਾ, ਤਾਂ ਉਹਨਾਂ ਨੂੰ ਖਡੂਰ ਸਾਹਿਬ ਤੋਂ ਟਿਕਟ ਦੇ ਦੇਣਾ। ਜੇ ਟਿਕਟ ਨਹੀਂ ਦਿੰਦੇ ਤਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਦੇ ਕਾਗਜ਼ ਭਰਾਏ ਜਾਣ ਤੇ ਉਹਨਾਂ ਨੂੰ ਚੋਣ ਲੜਾਈ ਜਾਣ ਲੜਾਈ ਜਾਵੇ ਤੇ ਹਮਾਇਤ ਜਿਹੜੀ ਡਟ ਕੇ ਸਿੱਖ ਕੌਮ, ਸਾਰੀ ਸਿੱਖ ਕੌਮ ਕਰੇ। ਮੈਂ ਇਹ ਨਹੀਂ ਕਹਿੰਦਾ ਇਕੱਲੇ ਅਕਾਲੀ ਦਲ ਕਰਨਾ, ਜਿਹੜੇ ਕਾਂਗਰਸ ਦੇ ਵਿੱਚ ਨੇ ਉਹ ਵੀ ਸਿੱਖ ਨੇ। ਥੋੜ੍ਹੇ ਘਣੇ ਨੇ ਜਿਹੜੇ ਨੇ ਕਹਿੰਦੇ ਅਸੀਂ ਕੱਟੜ ਕਾਂਗਰਸੀ ਹਾਂ, ਚਲੋ ਹੋ ਸਕਦਾ ਉਹਨਾਂ ਦੀ ਆਪਦੀ ਕੋਈ ਵੱਖਰੀ ਵਿਚਾਰਧਾਰਾ ਹੋਵੇ। ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਗਾ ਕਿ ਉਸ ਨੌਜਵਾਨ ਦੀ ਜਿਹੜੀ ਹੈਗੀ ਆ ਹਮਾਇਤ ਕਰਨੀ ਬਣਦੀ ਆ, ਕਿਉਂਕਿ ਪੰਜਾਬ ਦੇ ਜਾਇਆਂ ਦੀ, ਪੰਜਾਬ ਤੋਂ ਜਦੋਂ ਆਪਾਂ ਵਗ ਜਾਂਦੇ ਹਾਂ ਫਿਰ ਉਹ ਦੀਪ ਸਿੱਧੂ ਵਾਲੀ ਗੱਲ, ਦੀਪ ਸਿੱਧੂ ਨੇ ਜਿਵੇਂ ਕਹਿਤਾ ਕਿ ਬਾਅਦ 'ਚ ਆਪਾਂ ਭੋਗਾਂ ਤੇ ਬਰਸੀਆਂ 'ਤੇ ਇਕੱਠੇ ਹੁੰਦੇ ਹਾਂ, ਫਿਰ ਉੱਥੇ ਆਪਾਂ ਵੱਡੇ ਵੱਡੇ ਵਾਅਦੇ ਕਰਦੇ ਹਾਂ, ਬੜੇ ਵੱਡੇ ਆਪਾਂ ਰਾਗ ਅਲਾਪਦੇ ਹਾਂ, ਭਾਸ਼ਣ ਦਿੰਦੇ ਹਾਂ, ਲੱਸੇਦਾਰ ਭਾਸ਼ਣ ਝਾੜਦੇ ਹਾਂ, ਆਪਾਂ ਉੱਥੇ ਹੰਝੂ ਵੀ ਵਗਾਉਂਦੇ ਹਾਂ ਜਦੋਂ ਆਪਣਾ ਬੰਦਾ ਆਪਣੇ ਕੋਲੋਂ ਚਲਿਆ ਜਾਂਦਾ। ਤੇ ਤੁਸੀਂ ਪਹਿਲਾਂ ਉਸ ਬੰਦੇ ਨੂੰ ਬੇਗਾਨਗੀ ਦਾ ਅਹਿਸਾਸ ਕਰਾ ਦਿੰਦੇ ਹੋ ਕਿ ਤੂੰ ਸਾਡਾ ਬੰਦਾ ਨਹੀਂ। ਇਸ ਤਰ੍ਹਾਂ ਹੀ ਦੀਪ ਸਿੱਧੂ ਨੂੰ ਕਰਵਾਇਆ ਗਿਆ।
ਤੇ ਹੁਣ ਇਹ ਜਿਹੜਾ ਹੈਗੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੂੰ ਕਰਾਇਆ ਜਾ ਰਿਹਾ। ਜੇਕਰ ਪੰਜਾਬ ਚਾਹਵੇ, ਜੇਕਰ ਸਿੱਖ ਕੌਮ ਚਾਹਵੇ ਤਾਂ ਇੱਕ ਦਿਨ ਦੇ ਵਿੱਚ ਪੰਜਾਬ ਲਿਆਂਦਾ ਜਾ ਸਕਦਾ ਗਾ। ਉਹਨਾਂ ਦੇ ਬੁੱਢੇ ਮਾਂ-ਬਾਪ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਹੈਗਾ ਤੇ ਮੋਰਚੇ ਲੱਗੇ ਨੂੰ ਦਰਬਾਰ ਸਾਹਿਬ ਵਿੱਚ ਕਿੰਨਾ ਟਾਈਮ ਹੋ ਗਿਆ, ਪਰ ਜਿੰਨਾ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਉਹਨਾਂ ਨੂੰ ਰੋਡੇ ਦੇ ਵਿੱਚ ਜਦੋਂ ਦਸਤਾਰਬੰਦੀ ਹੋਈ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਸਥਾਨ ਤੇ, ਜੇਕਰ ਉਹਨਾਂ ਇਕੱਠ ਜੇਕਰ ਸਿੱਖ ਕੌਮ ਕਰਦੀ ਤਾਂ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਣੇ ਨਹੀਂ ਸੀ। ਚਲੋ ਉਹ ਜੋ ਕੁਛ ਹੋ ਗਿਆ, ਅੱਜ ਵੀ ਸਿੱਖ ਕੌਮ ਕੋਲੇ ਬਹੁਤ ਵੱਡਾ ਮੌਕਾ। ਤੇ ਹੁਣ ਇੱਕ ਮੈਂ ਹੋਰ ਦੇਖਦਾ ਤੇ ਜਿਹੜੀਆਂ ਥੋੜ੍ਹੀਆਂ ਘਣੀਆਂ ਲਗੜ ਕਤੀੜਾਂ ਨੇ, ਖੱਚ ਨੇ, ਕਤੀੜਾਂ ਨੇ, ਜਾਂ ਆਪਾਂ ਉਹਨਾਂ ਨੂੰ ਹੋਰ ਸ਼ਬਦ ਕਹਿ ਦਈਏ, ਮੰਡ ਆ ਕੋਈ ਲੁਧਿਆਣੇ ਦਾ ਸਭ ਤੋਂ ਗੰਦਾ ਬੰਦਾ, ਨਾ ਉਹਨੂੰ ਘਰ ਦੇ ਪਛਾਣਦੇ ਨੇ, ਨਾ ਉਹਨੂੰ ਕੋਈ ਬਾਹਰ ਦੇ ਪਛਾਣਦਾ। ਉਹ ਪੁਲਿਸ ਨੂੰ ਵੀ ਤੰਗ ਕਰਦਾ, ਸਰਕਾਰ ਨੂੰ ਵੀ ਤੰਗ ਕਰਦਾ। ਉਹ ਇੱਕ ਬੰਦਾ ਸਾਰੇ ਪੰਜਾਬ ਦੇ ਉੱਤੇ ਜਿਹੜਾ ਆਕੀ ਹੋਇਆ ਬੈਠਾ, ਸਾਰੇ ਪੰਜਾਬ ਨੂੰ ਕਹਿੰਦਾ ਕਿ ਸਿੱਖ ਕੌਮ ਤਾਂ ਸਾਰੀ ਮਰ ਜੇ, ਵੀ ਮੈਂ ਇਕੱਲਾ ਜਿਉਂਦਾ ਰਹਿ ਜਾ। ਕਿਤੇ ਉਹ ਕਿਸੇ ਪਾਰਟੀ ਵਿੱਚ ਹੋ ਜਾਂਦਾ, ਕਿਤੇ ਕਿਸੇ ਪਾਰਟੀ ਵਿੱਚ ਹੋ ਜਾਂਦਾ, ਸਿਰਫ ਗਨਮੈਨ ਲਈ ਇਹੋ ਜਿਹੇ ਘਟੀਏ ਬਿਆਨਬਾਜ਼ੀ ਕਰਦਾ, ਇਹੋ ਜਿਹੇ ਭੜਕਾਊ ਭਾਸ਼ਣ ਦਿੰਦਾ। ਹੁਣ ਜਿਵੇਂ ਕਹਿ ਰਿਹਾ ਸਿਮਰਨਜੀਤ ਮਾਨ ਨੂੰ ਨਾ ਜਿਤਾਓ, ਲੱਖੇ ਸਿਧਾਣੇ ਨੂੰ ਨਾ ਜਿਤਾਓ, ਕੈਪਟਨ ਕਮਲਜੀਤ ਨੂੰ ਨਾ ਜਿਤਾਓ, ਫਲਾਨੇ ਨੂੰ ਨਾ ਜਿਤਾਓ। ਉਹਨੂੰ ਪੁੱਛਣਾ ਹੋਵੇ ਮੰਡ ਨੂੰ, ਮੰਡ ਤੇ ਇੱਕ ਜਿਹੜੀ ਵੀਡੀਓ ਭਜਾ ਦਿਓ ਕਿ ਤੂੰ ਗੰਦਾ ਬੰਦਾ ਗਾ, ਤੂੰ ਗੰਦਾ ਆਂਡਾ ਗਾ, ਤੂੰ ਖਾਚਾ ਸਿਰੇ ਦੀ, ਤੂੰ ਨਿਕੰਮਾ ਗਾ, ਨਾ ਤੂੰ ਸਿੱਖ ਆਂ, ਨਾ ਤੂੰ ਈਸਾਈ ਆ, ਨਾ ਤੂੰ ਹਿੰਦੂ ਆ, ਪਤਾ ਨਹੀਂ ਤੂੰ ਕਿੱਥੋਂ ਆਇਆ, ਕਿਹੜੇ ਹੈਗਾ ਗਾ। ਤੂੰ ਉੱਤ ਦੀ ਕਿਰਪਾਨ ਪਾ ਕੇ ਕਦੇ ਬੁੱਤ ਸਾਫ਼ ਕਰਦਾ ਗਾ ਦਸਤਾਰ ਦੇ ਨਾਲ। ਇਹ ਦਸਤਾਰ ਐਵੇਂ ਨਹੀਂ ਮਿਲੀ, ਇਹ ਸਾਡੀ ਸਿੱਖ ਕੌਮ ਦੇ ਜਿਹੜੇ ਕੁਰਬਾਨੀਆਂ ਕਰਕੇ ਦਸਤਾਰ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਬਖਸ਼ੀ ਆ। ਪੰਜ ਸਿਰ ਲੈਤੇ ਗਏ ਨੇ ਤੇ ਬਾਕੀ ਜਿਹੜੀਆਂ ਇਤਿਹਾਸ ਪੜ੍ਹ ਲੈ ਤੂੰ, ਉਹਨੂੰ ਇੱਲ ਦਾ ਕੁੱਕੜ ਨਹੀਂ ਆਉਂਦਾ। ਜੇਕਰ ਪੱਤਰਕਾਰ ਸਵਾਲ ਪੁੱਛਦੇ ਨੇ ਤਾਂ ਤਾਂ ਉਹਨੂੰ ਕੱਖ ਨਹੀਂ ਆਉਂਦਾ, ਕਹਿ ਦਿੰਦਾ ਮੈਂ ਅੱਜ ਧਰਮ ਤੇ ਗੱਲ ਨਹੀਂ ਕਰਨੀ। ਕਹਿਣ ਦਾ ਭਾਵ ਕਿ ਜਮਾਂ ਖੱਚ ਬੰਦਾ ਸਿਰੇ ਦਾ। ਸਰਕਾਰ ਨੇ ਉਹਨੂੰ ਦੇ ਛੱਡਿਆ ਗਨਮੈਨ, ਉਹ ਅੰਦਰ ਬੈਠਾ ਕੁੱਤੇ ਵਾਂਗੂ ਭੌਂਕੀ ਜਾਂਦਾ ਹਰ ਵਕਤ। ਸਿਰਫ ਭੌਂਕਦਾ ਕਿਹਨੂੰ ਆ? ਸਿਰਫ ਇਕੱਲੇ ਸਿੱਖਾਂ ਨੂੰ, ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ। ਇਹ ਦੋ ਕੌਮਾਂ ਨੂੰ ਤੁਸੀਂ ਇਹ ਇੱਕ ਤੁਸੀਂ ਉਹਦਾ ਨੋਟ ਕਰ ਲਿਓ ਗੱਲ, ਸਿਰਫ ਦੋ ਕੌਮਾਂ ਨੂੰ ਕਿਉਂ ਭੌਂਕ ਰਿਹਾ।
ਐਡਾ ਨਿਕੰਮਾ ਤੇ ਘਟੀਆ ਬੰਦਾ, ਸਰਕਾਰਾਂ ਉਲਟਾ ਇਹੋ ਜਿਹੇ ਘਟੀਏ ਬੰਦੇ ਨੂੰ ਜਿਹਦੀ ਇੱਜ਼ਤ ਦਮਾਨੀ ਨਾ ਹੋਵੇ, ਜਿਹਨੂੰ ਕੋਈ ਗਲੀ ਮੁਹੱਲੇ ਦਾ ਕੋਈ ਬੱਚਾ ਨਹੀਂ ਜਾਣਦਾ ਸੀ, ਉਹ ਗੰਦ ਸਿਰ ਤੇ ਬਿਠਾਤਾ ਅੱਜ। ਸਰਕਾਰਾਂ ਦੀ ਦੇਣ ਆ ਉਹ ਸਾਰਾ। ਇੱਕ ਦੋ ਹੋਰ ਬੈਠੇ ਨੇ ਗੰਦ। ਇਹ ਕੋਈ ਫਲਾਨਾ ਚੋਰ ਆ, ਕੋਈ ਗੋਲਕ ਚੋਰ ਆ, ਕੋਈ ਮੁਰਗੀ ਕਾਂਡ ਆ, ਕੋਈ ਕੁਛ ਆ, ਕੋਈ ਕੁਛ ਆ। ਇਹ ਸਾਰੀਆਂ ਸਰਕਾਰਾਂ ਦੇ ਲਿਆ ਲਿਆ ਕੇ ਇਹ ਸਾਰੇ ਨਿਕੰਮੇ ਬੰਦੇ ਨੇ ਜਿੰਨੇ ਸਾਰੇ ਸਿੱਖ ਕੌਮ ਦੇ ਉੱਤੇ ਥੋਪ ਦਿੱਤੇ ਨੇ। ਕਦੇ ਕੋਈ ਪ੍ਰਚਾਰਕ ਦੇ ਨਾਂ ਤੇ ਸਿੱਖ ਕੌਮ ਨੂੰ ਵਰਗਲਾ ਲਿਆ, ਸਿੱਖ ਕੌਮ ਦੇ ਉੱਤੇ ਸ਼ਬਦੀ ਵਾਰ ਜਿਹੜੇ ਕੀਤੇ ਜਾ ਰਹੇ ਨੇ, ਸਿੱਖ ਕੌਮ ਨੂੰ ਟਾਰਗੇਟ ਕੀਤਾ ਜਾ ਰਿਹਾ। ਕੋਈ ਕੁੱਤੇ ਪਾਲੀ ਜਾਂਦਾ, ਕੋਈ ਗਧੇ ਪਾਲੀ ਜਾਂਦਾ, ਕੋਈ ਕੁਛ ਪਾਲੀ ਜਾਂਦਾ, ਕੋਈ ਕੁਛ ਪਾਲੀ ਜਾਂਦਾ ਗਾ। ਸਾਰੇ ਸਰਕਾਰਾਂ ਦੀ ਦੇਣ ਆ, ਘਟੀਏ ਬੰਦੇ ਨੇ ਇਹ। ਇਹਨਾਂ ਦਾ ਕੱਖ ਨਹੀਂ ਇਹਨਾਂ ਦੇ ਪੱਲੇ, ਇਹਨਾਂ ਦੇ ਸਿਰਫ ਇਹਨਾਂ ਨੂੰ ਚੌਧਰ ਤੇ ਇੱਕ ਪੈਸਾ, ਦੋ ਚੀਜ਼ਾਂ ਨਾਲ ਮਤਲਬ ਆ। ਨਾ ਇਹਨਾਂ ਨੂੰ ਸਿੱਖ ਕੌਮ ਨਾਲ ਮਤਲਬ ਆ, ਨਾ ਇਨਸਾਨੀਅਤ ਨਾਲ ਮਤਲਬ ਆ, ਨਾ ਕਿਸੇ ਗਰੀਬ ਨਾਲ ਮਤਲਬ ਆ ਇਹਨਾਂ ਨੂੰ। ਜਿਹੜੇ ਲੋਕ ਅੱਜ ਕਰੋੜਾਂ ਰੁਪਈਆ ਕਮਾਉਂਦੇ ਨੇ ਡੇਰਿਆਂ ਦੇ ਵਿੱਚ ਬਹਿ ਕੇ, ਕਦੇ ਗਰੀਬ ਦੀ ਸਾਰ ਲਈ ਉਹਨਾਂ ਨੇ? ਕਦੇ ਗਰੀਬ ਨੂੰ ਪੁੱਛਿਆ ਗਿਆ? ਕਈ ਗਰੀਬ ਇਹੋ ਜਿਹੇ ਨੇ ਇਲਾਜ ਬਿਨਾਂ ਮਰ ਰਹੇ ਨੇ ਲੱਖਾਂ, ਜਿਹੜੇ ਨੌਜਵਾਨ ਨੇ ਪੰਜਾਬ ਦੇ ਵਿੱਚ, ਲੱਖਾਂ ਬੰਦੇ ਕਹਿੰਦਾ ਮੈਂ ਮਰ ਰਹੇ ਨੇ ਇਲਾਜ ਦੇ ਦੌਰਾਨ। ਮਾਨਸਾ ਜ਼ਿਲ੍ਹਾ ਦੇਖ ਲਓ, ਭਰਿਆ ਪਿਆ ਪਿੰਡਾਂ ਦੇ ਪਿੰਡ ਦੇ ਵਿੱਚ, ਕੋਈ ਕੋਈ ਮਰੀਜ਼ ਕਿਵੇਂ ਪਿਆ, ਕੋਈ ਕਿਵੇਂ ਪਿਆ। ਵਿਚਾਰੇ ਕੀ ਕਰਨ, ਦਿਹਾੜੀਆਂ ਕਰਕੇ ਆਪਦਾ ਢਿੱਡ ਪਾਲਣ ਜਾਂ ਆਪਣੇ ਮਾਂ-ਬਾਪ ਦੀ ਜਿਹੜੀ ਉਹਨਾਂ ਨੂੰ ਬਿਮਾਰੀ ਲੱਗੀ ਆ ਉਹਨੂੰ ਠੀਕ ਕਰਾਉਣ, ਕਿੱਧਰ ਨੂੰ ਜਾਣ? ਜੇ ਤੁਹਾਡੇ ਕੋਲੇ ਅਰਬਾਂ ਕਰੋੜਾਂ ਰੁਪਈਆ ਹੈਗਾ, ਤੁਸੀਂ ਆਪਣੇ ਮਹਿੰਗੇ ਮਹਿੰਗੇ ਕੱਪੜਿਆਂ ਤੇ ਲਾਉਣੇ ਹੋ, ਲੱਖਾਂ ਲੱਖਾਂ ਦੇ ਤੁਸੀਂ ਬੂਟ ਪਾਉਣੇ ਹੋ, ਮਹਿੰਗੀਆਂ ਤੁਹਾਡੇ ਕੋਲ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਨੇ। ਜੇ ਤੁਸੀਂ ਇੱਕ ਦੋ ਗਰੀਬਾਂ ਦੇ ਇਲਾਜ ਕਰਵਾ ਦਿਆ ਕਰੋ, ਬਾਹਲਾ ਨਹੀਂ ਕਹਿਣਾ ਮੈਂ, ਸਾਲ ਦੇ ਵਿੱਚ ਹੀ ਕਰਵਾ ਦਿਆ ਕਰੋ, ਪਰ ਨਹੀਂ, ਇਹ ਕੁਛ ਨਹੀਂ ਕਰਨਾ। ਪਿੰਡਾਂ ਦੇ ਵਿੱਚ ਵੀ ਬੈਠੇ ਨੇ ਜਿਹੜੇ ਡੇਰੇਦਾਰ, ਉਹਨਾਂ ਕੋਲੇ ਵੀ ਲੱਖਾਂ ਕਰੋੜਾਂ ਰੁਪਈਆ ਹੈਗਾ, ਉਹ ਜ਼ਮੀਨਾਂ ਜਾਇਦਾਦ ਖਰੀਦੀ ਜਾਂਦੇ ਨੇ ਡੇਰਿਆਂ ਦੇ ਵਾਸਤੇ, ਜਾਂ ਹੋਰ ਜਿਹੜੇ ਬੈਠੇ ਨੇ। ਹੁਣ ਮੈਂ ਕੀ ਕੀ ਨਾਂ ਲਵਾਂ, ਤੁਸੀਂ ਫਿਰ ਇਹ ਜਿਹੜਾ ਜਿਹੜਾ ਚੈਪਟਰ ਹੈ ਦੂਜੇ ਤਰ੍ਹਾਂ ਬਣ ਜੂਗਾ, ਤੁਸੀਂ ਕਹਿਣਾਗਾ ਕਿ ਇਹ ਇਹਨੂੰ ਰੰਗਤ ਪੁੱਠੇ ਪਾਸੇ ਦੇ ਦੋਗੇ, ਤੇ ਮੈਂ ਇਹਦੇ ਤੇ ਵੀਡੀਓ ਵੀ ਕਰੂੰਗਾ। ਕਹਿਣ ਦਾ ਭਾਵ ਕਿ ਲੱਖਾਂ ਅੱਜ ਕਰੋੜਾਂ ਰੁਪਈਆ ਅੰਨ੍ਹੇ ਵਾਹ ਬਹਾਇਆ ਜਾ ਰਿਹਾ ਹੈਗਾ, ਪਰ ਕਿਸੇ ਗਰੀਬ ਦੀ ਸਾਰ ਨਹੀਂ ਲਈ ਜਾਈ, ਕਿਸੇ ਗਰੀਬ ਧੀ ਭੈਣ ਦੀ ਵਿਆਹ ਨਹੀਂ ਕੀਤਾ ਜਾ ਰਿਹਾ।
ਲੋੜਵੰਦ ਕਹਿਣਾਗਾ ਮੈਂ, ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਘਰ ਨੂੰ ਰਹਿਣ ਨੂੰ ਸੱਤ ਨਹੀਂ, ਸੱਤ ਚੌਂਦੀ ਆ, ਸੱਤ ਡਿੱਗ ਕੇ ਪਿਛਲੇ ਸਾਲ ਕਈ ਜਿਹੜੇ ਨੇ ਗਰੀਬ ਵਰਗ ਦੇ ਜਿਹੜੇ ਹੈਗੇ ਲੋਕ ਨੇ, ਉਹਨਾਂ ਦੀ ਮੌਤਾਂ ਹੋ ਚੁੱਕੀਆਂ ਨੇ। ਇਹੋ ਜਿਹੇ ਪਾਸੇ ਨਹੀਂ ਸੋਚਣਾ। ਅਸੀਂ ਕਰਦੇ ਹਾਂ ਪ੍ਰਚਾਰ, ਬਾਬਿਆਂ ਨੇ ਕੀ ਕਰਨਾ, ਉੱਥੇ ਚੁਟਕਲੇ ਸੁਣਾਉਣੇ ਆ ਜਾਂ ਇੱਕ ਦੋ ਹੋਰ ਬੈਠੇ ਨੇ। ਹੁਣ ਵੀਡੀਓ ਲੰਬੀ ਹੁੰਦੀ ਆ, ਮੈਂ ਇਹਨਾਂ ਤੇ ਇੱਕ ਦਿਨ ਸਾਰਿਆਂ ਦਾ ਨਾਮ ਲੈ ਕੇ ਵੀਡੀਓ ਪਾਉਂਗਾ, ਫਿਰ ਦੇਖੋ ਇਹਨਾਂ ਦੇ ਮਿਰਚਾਂ ਲੱਗਦੀਆਂ, ਫਿਰ ਦੱਸੂਗਾ ਵੀ ਕਿੱਥੋਂ ਇਹਨਾਂ ਦੇ ਕੋਲੇ ਅਰਬਾਂ ਰੁਪਈਆ ਨੇ। ਸਿੱਖ ਕੌਮ ਨੂੰ ਮੈਂ ਕਹਿਣਾ ਹੈਗਾ, ਆਪਣਾ ਚੈਪਟਰ ਜਿਹੜਾ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਅੱਜ ਮੈਂ ਸਾਰੇ ਸਿੱਖ ਪੰਥ ਨੂੰ, ਸਭ ਗਰੀਬ ਅਮੀਰ, ਇੱਥੇ ਕੋਈ ਜਾਤ ਨਹੀਂ ਕੋਈ ਪਾਤ ਨਹੀਂ, ਇਨਸਾਨੀਅਤ ਦੇ ਨਾਂ ਤੇ ਅੰਮ੍ਰਿਤਪਾਲ ਜੇਕਰ ਖਡੂਰ ਸਾਹਿਬ ਤੋਂ ਉਹਨੂੰ ਟਿਕਟ ਮਿਲਦੀ ਆ, ਜੇਕਰ ਆਜ਼ਾਦ ਉਮੀਦਵਾਰ ਤੌਰ ਤੇ ਵੀ ਖੜਾ ਹੁੰਦਾਗਾ, ਚਾਹੇ ਕਿੱਥੋਂ ਵੀ ਖੜਾ ਹੁੰਦਾਗਾ, ਉਹਦੀ ਸਪੋਰਟ ਕਰਨੀ ਬਣਦੀ ਆ। ਇਹ ਪੰਜਾਬ ਵਾਸੀਆਂ ਦਾ ਕੰਮ ਆ, ਪੰਜਾਬ ਵਾਸੀਆਂ ਦਾ ਫਰਜ਼ ਆ। ਚੰਗੇ ਕਹਿੰਦੇ ਜੇ ਤੁਸੀਂ ਕਿਰਦਾਰ ਅੱਗੇ ਲਿਆਓਗੇ, ਚੰਗੇ ਨੌਜਵਾਨਾਂ ਨੂੰ ਜਿਤਾਓਗੇ, ਅੱਗੇ ਲਿਆਓਗੇ, ਤਾਂ ਹੀ ਪੰਜਾਬ ਦਾ ਜਾ ਕੇ ਭਲਾ ਹੋਣਾਗਾ ਕੁਝ ਨਾ ਕੁਝ। ਬਾਹਲਾ ਨਹੀਂ ਤਾਂ ਆਪਾਂ ਕਹਿੰਦੇ ਆ ਕਿ ਸਾਡੇ ਜ਼ਖਮਾਂ ਤੇ ਮਲਮੀ ਲਾ ਦੇਣਗੇ, ਪੱਟੀ ਕਰ ਦੇਣਗੇ, ਇੰਨਾ ਕੰਮ ਇੰਨੀ ਕੰਮ ਕਰ ਦੇਣ ਬਹੁਤ ਜ਼ਿਆਦਾ ਆ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਤੁਸੀਂ ਇੱਕ ਕਮੈਂਟ ਨਹੀਂ ਕਰਦੇ, ਸਭ ਤੋਂ ਵੱਡੀ ਤਰਾਸਦੀ ਆ ਸਾਡੀ। ਅਸੀਂ ਵੀਡੀਓ ਵੇਖ ਲੈਂਦੇ ਆ, ਹਜ਼ਾਰਾਂ ਲੱਖਾਂ 'ਚ ਵੀ ਵੇਖ ਲੈਂਦੇ ਆ, ਪਰ ਅਸੀਂ ਉੱਤੇ ਕਮੈਂਟ ਨਹੀਂ ਕਰਦੇ। ਮੈਂ ਤੁਹਾਨੂੰ ਚੈਨਲ ਸਬਸਕ੍ਰਾਈਬ ਕਰਨ ਨੂੰ ਵੀ ਕਹਿੰਦਾ, ਇੱਥੇ ਤੁਸੀਂ ਇਕੱਲੇ ਕਮੈਂਟ ਕਰ ਦਿਓ, ਸਾਨੂੰ ਰਾਏ ਤਾਂ ਦੇ ਦਿਓ ਘੱਟੋ ਘੱਟ ਕਿ ਕਿੱਥੇ ਦੀ ਤਰਾਸਦੀ ਆ, ਜਾਂ ਕਿਹੜਾ ਮਨੁੱਖ ਜਾਂ ਕਿਹੜਾ ਗਰੀਬ ਅੱਜ ਕੋਈ ਮੰਜੇ ਤੇ ਪਿਆ, ਅਸੀਂ ਉੱਥੇ ਜਾ ਕੇ ਅਸੀਂ ਆਪਦਾ ਉੱਥੇ ਜਾ ਕੇ ਸਾਰ ਲੈ ਲਈਏ, ਅਸੀਂ ਬੋਲ ਪਈਏ ਚਾਰ ਸ਼ਬਦ। ਜਿੰਨਾ ਪਰਮਾਤਮਾ ਨੇ ਸਾਨੂੰ ਸਵਾਸ ਦਿੱਤੇ ਨੇ, ਅਸੀਂ ਕਹਿੰਦੇ ਆ ਕਿ ਅਸੀਂ ਚਾਰ ਸ਼ਬਦ ਉਹਨਾਂ ਲਈ ਬੋਲਣ ਲਈ ਤਿਆਰ ਆ, ਸਾਨੂੰ ਦੱਸੋ ਤਾਂ ਸਹੀ। ਤੇ ਮੈਂ ਧੰਨਵਾਦ ਕਰਦਾ ਜਿਹੜੇ ਵੀਡੀਓ ਸੁਣਦੇ ਆ, ਲਾਇਕ ਕਰਦੇ ਆ, ਟਾਈਮ ਕੱਢ ਕੇ ਸੁਣਦੇ ਆ, ਤੇ ਵੀਡੀਓ ਨੂੰ ਸਾਰੀ ਨੂੰ ਸੁਣਿਆ ਕਰੋ। ਤੇ ਧੰਨਵਾਦ ਜਿਹੜੇ ਸੁਣਦੇ ਨੇ, ਤੇ ਧੰਨਵਾਦ ਉਹਨਾਂ ਨੌਜਵਾਨਾਂ ਦਾ ਜਿਹੜਾ ਗਰੀਬਾਂ ਦੀ ਬਾਂਹ ਫੜਦੇ ਨੇ, ਤੇ ਧੰਨਵਾਦ ਮੈਂ ਉਹਨਾਂ ਨੌਜਵਾਨਾਂ ਦਾ ਵੀ ਕਰਦਾਗਾ ਜਿਹੜੇ ਪੰਜਾਬ ਦੇ ਲਈ ਹਾਅ ਦਾ ਨਾਅਰਾ ਮਾਰਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਧੰਨਵਾਦ। ਅਗਲੀ ਵੀਡੀਓ ਆਪਾਂ ਕੋਈ ਨਵੇਂ ਮੁੱਦੇ ਤੇ ਹੋਰ ਲੈ ਕੇ ਆਵਾਂਗੇ। ਅੱਜ ਜਿਹੜੇ ਮੰਡ ਗੰਦ ਵਰਗੇ ਉਹਨਾਂ ਨੂੰ ਤੁਸੀਂ ਜਵਾਬ ਦੇ ਦਿਆ ਕਰੋ। ਤੇ ਇਹ ਲੋਕ ਫੇਮਸ ਹੋਣ ਲਈ ਜਿਹੜੇ ਭੌਂਕਦੇ ਰਹਿੰਦੇ ਨੇ, ਇਹਨਾਂ ਲੱਗੜ ਕਤੀੜਾਂ ਤੋਂ ਝਿਪਣ ਜਾਂ ਡਰਨ ਦੀ ਲੋੜ ਨਹੀਂ। ਤੁਸੀਂ ਆਪਣਾ ਆਪ ਦਾ ਜਿਹੜਾ ਖਿਆਲ ਰੱਖਣਾ। ਤੁਸੀਂ ਪੰਜਾਬ ਦੇ ਲਈ ਆਪਣੇ ਸਵਾਸ, ਆਪਣਾ ਕਿਣਕਾ ਮਾਤਰ ਜੇਕਰ ਵੀ ਤੁਸੀਂ ਲਾ ਦਿਓ ਤਾਂ ਪੰਜਾਬ ਲਈ ਬਹੁਤ ਭਲੇ ਦਾ ਕੰਮ ਹੋਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।